ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਫ਼ਿਓਦਰ ਦੋਸਤੋਵਸਕੀ ਜੀ ਦਾ ਰੂਸੀ ਨਾਵਲ the uncle's dream ਦਾ ਪੰਜਾਬੀ ਅਨੁਵਾਦ ਖ਼ਾਬਾਂ ਦੇ ਕਲੀਰੇ, ਅਨੁਵਾਦਕਰਤਾ ਪ੍ਰੋਫੈਸਰ ਜਸਪਾਲ ਘਈ, ਭਾਗ ਚਾਰ। ਪਹਿਲੀ ਤੱਕਣੀ ਵਿੱਚ ਤਾਂ ਇਹ ਪ੍ਰਿੰਸ ਤੁਹਾਨੂੰ ਇੱਕ ਬੁੱਢਾ ਆਦਮੀ ਲੱਗੇਗਾ ਹੀ ਨਹੀਂ। ਬਸ ਜਦੋਂ ਤੁਸੀਂ ਨੇੜੇ ਜਾ ਕੇ ਗੌਰ ਨਾਲ ਵੇਖੋਗੇ ਤਾਂ ਤੁਹਾਨੂੰ ਉਹ ਸਹਾਰੇ ਨਾਲ ਚੱਲਦਾ ਇੱਕ ਮੁਰਦਾ ਜਿਹਾ ਨਜ਼ਰ ਆ ਜਾਵੇਗਾ। ਵਿਗਿਆਨ ਦੇ ਸਾਰੇ ਸਾਧਨ ਵਰਤ ਕੇ ਇਸ ਨੂੰ ਇੱਕ ਜਵਾਨ ਬੰਦੇ ਦੀ ਦਿੱਖ ਦੇਣ ਦੀ ਕੋਸ਼ਿਸ਼ ਕੀਤੀ ਗਈ ਸੀ। ਸ਼ਾਨਦਾਰ ਨਕਲੀ ਵਿੱਗ, ਨੋਕਦਾਰ ਨਕਲੀ ਮੁੱਛਾਂ ਸਭ ਗੂੜ੍ਹੇ ਕਾਲੇ ਰੰਗ ਦੇ ਸਨ। ਚਿਹਰੇ ਦਾ ਇਸ ਤਰ੍ਹਾਂ ਨਾਲ ਮੇਕਅਪ ਕੀਤਾ ਗਿਆ ਸੀ ਕਿ ਇੱਕ ਵੀ ਝੁਰੜੀ ਨਜ਼ਰ ਨਹੀਂ ਆਉਂਦੀ ਸੀ। ਅੱਖ ਤੋਂ ਲੈ ਕੇ ਪੈਰ ਤੱਕ ਬੜੇ ਅੰਗ ਨਕਲੀ, ਜਿਵੇਂ ਮਿਸਰ ਵਾਲੇ ਮੁਰਦਿਆਂ ਦੀਆਂ ਮੰਮੀਆਂ ਤਿਆਰ ਕਰ ਲੈਂਦੇ ਹਨ ਤੇ ਬੰਦਾ ਸਦੀਆਂ ਤੱਕ ਉਵੇਂ ਜਿਉਂਦਾ ਜਾਗਦਾ ਪ੍ਰਤੀਤ ਹੁੰਦਾ ਸੀ, ਉਵੇਂ ਮਰਨ ਕਿਨਾਰੇ ਪਹੁੰਚੇ ਪ੍ਰਿੰਸ ਨੂੰ ਕਿਸੇ ਜਵਾਨ ਬੰਦੇ ਦਾ ਰੂਪ ਦੇ ਦਿੱਤਾ ਗਿਆ ਸੀ। ਉਸ ਨੂੰ ਗੁਲਾਬੀ ਰੰਗ ਦਾ ਫੈਸ਼ਨਦਾਰ ਲਿਬਾਸ ਪਹਿਨਾਇਆ ਗਿਆ ਸੀ। ਇਉਂ ਲੱਗਦਾ ਸੀ ਜਿਵੇਂ ਉਹ ਕਿਸੇ ਦਰਜੀ ਦੇ ਫੈਸ਼ਨ ਦੇ ਇਸ਼ਤਿਹਾਰ ਤੋਂ ਤਾਜ਼ੀ-ਤਾਜ਼ੀ ਨਿਕਲੀ ਹੋਈ ਮੂਰਤ ਹੋਵੇ। ਉਸ ਦਾ ਕੋਟ, ਉਸ ਦੇ ਦਸਤਾਨੇ, ਉਸ ਦੇ ਵਾਸਕਟ, ਉਸ ਦੇ ਲੈਨਿਨ ਦੀ ਕਮੀਜ਼, ਇਹ ਸਾਰਾ ਕੁਝ ਮੁਕੰਮਲ ਸੁਹਜ ਦਾ ਅਤੇ ਬਿਲਕੁਲ ਨਵੇਂ ਡਿਜ਼ਾਈਨ ਦਾ ਸੀ। ਪ੍ਰਿੰਸ ਬਿਲਕੁਲ ਹੌਲੀ-ਹੌਲੀ ਤੁਰਦਾ ਸੀ। ਹੌਲੀ ਤੁਰਨਾ ਉਸ ਦੀ ਮਜਬੂਰੀ ਸੀ, ਪਰ ਉਹ ਕੁਝ ਇਸ ਤਰ੍ਹਾਂ ਤੁਰਦਾ ਸੀ ਕਿ ਉਸ ਦਾ ਇੰਜ ਬਹੁਤ ਹੌਲੀ-ਹੌਲੀ ਤੁਰਨਾ ਵੀ ਲੋਕਾਂ ਨੂੰ ਫੈਸ਼ਨ ਹੀ ਜਾਪਦਾ ਸੀ। ਉਸ ਦੀ ਇੱਕ ਅੱਖ ਸ਼ੀਸ਼ੇ ਦੀ ਸੀ, ਜਿਸ ਨੂੰ ਲੁਕਾਉਣ ਲਈ ਉਹ ਐਨਕ ਲਗਾ ਕੇ ਰੱਖਦਾ ਸੀ। ਉਸ ਨੂੰ ਸੈਂਟ ਨਾਲ ਤਰਬਤਰ ਕੀਤਾ ਗਿਆ ਸੀ। ਉਸ ਦੀ ਆਵਾਜ਼ ਗੈਰ ਕੁਦਰਤੀ ਜਿਹੀ ਸੀ ਅਤੇ ਕਈ ਸ਼ਬਦਾਂ ਦਾ ਉਚਾਰਨ ਅਵੱਲਾ ਜਿਹਾ ਸੀ। ਇਹ ਸ਼ਾਇਦ ਇਸ ਕਰਕੇ ਸੀ ਕਿ ਉਸਨੇ ਜਵਾਨੀ ਵੇਲੇ ਦੀਆਂ ਆਦਤਾਂ ਅਤੇ ਬੋਲਣ ਦੇ ਅੰਦਾਜ਼ ਹਾਲੇ ਤੱਕ ਬਰਕਰਾਰ ਰੱਖੇ ਸਨ, ਕਿਉਂਕਿ ਜੇ ਪ੍ਰਿੰਸ ਨੇ ਇਹ ਜਵਾਨੀ ਵੇਲੇ ਦਾ ਹੱਸਣਾ ਖੇਡਣਾ ਛੱਡ ਦਿੱਤਾ ਹੁੰਦਾ ਤਾਂ ਉਹ ਕਦੋਂ ਦਾ ਅਤੀਤ ਦੀਆਂ ਸ਼ਾਨਦਾਰ ਯਾਦਾਂ ਤੋਂ ਵੱਖ ਹੋ ਗਿਆ ਹੋਣਾ ਸੀ। ਉਹਨਾਂ ਸ਼ਾਨਦਾਰ ਯਾਦਾਂ ਦੇ ਸਾਹਮਣੇ ਇਹ ਨਕਲੀ ਚੀਜ਼ਾਂ ਤਾਂ ਕੋਈ ਮੁੱਲ ਨਹੀਂ ਰੱਖਦੀਆਂ। ਕਾਲੀ ਵਿੱਗ, ਕਾਲੀਆਂ ਮੁੱਛਾਂ, ਕਸਮੇ ਤਸਮੇ ਤੇ ਸ਼ਾਨਦਾਰ ਖੁਸ਼ਬੂਆਂ ਦਾ ਉਸ ਦੇ ਬੁਢਾਪੇ ਨੂੰ ਜਵਾਨੀ ਦਾ ਰੰਗ ਚਾੜ੍ਹਨ ਵਾਲੀਆਂ ਮਸਨੂਈ ਚੀਜ਼ਾਂ ਹਨ, ਜਿਵੇਂ ਕਿਸੇ ਢਹਿ ਰਹੇ ਮਕਾਨ ਦੀਆਂ ਕੰਧਾਂ ਨੂੰ ਰੰਗ ਰੋਗਨ ਕਰਕੇ ਨਵੇਂ ਮਕਾਨ ਦਾ ਰੂਪ ਦਿੱਤਾ ਗਿਆ ਹੋਵੇ। ਉਹ ਗੱਲਾਂ ਕਰਦਾ ਹੋਇਆ ਵਿੱਚੋਂ ਕਈ ਸ਼ਬਦ ਭੁੱਲ ਜਾਂਦਾ ਸੀ, ਜਿਸ ਕਰਕੇ ਉਸ ਨਾਲ ਗੱਲਬਾਤ ਜਾਰੀ ਰੱਖਣ ਵਿੱਚ ਦਿੱਕਤ ਆਉਂਦੀ ਸੀ।
ਹਾਲਾਂਕਿ ਮਾਰੀਆ ਨੂੰ ਅਜਿਹੇ ਬੰਦਿਆਂ ਦੀ ਗੱਲਬਾਤ ਸਮਝਣ ਵਿੱਚ ਜਮਾਂਦਰੂ ਮੁਹਾਰਤ ਸੀ। ਪ੍ਰਿੰਸ ਦਾ ਤਾਂ ਚਿਹਰਾ ਵੇਖ ਕੇ ਹੀ ਉਹ ਬੁੱਝ ਲੈਂਦੀ ਸੀ ਕਿ ਉਹ ਕੀ ਬੋਲ ਰਿਹਾ ਹੈ। ਉਹ ਪ੍ਰਿੰਸ, ਤੁਹਾਡੇ ਵਿੱਚ ਤਾਂ ਕੋਈ ਤਬਦੀਲੀ ਨਹੀਂ ਆਈ, ਭੋਰਾ ਭਰ ਵੀ ਤਬਦੀਲੀ ਨਹੀਂ ਆਈ। ਮਾਰੀਆ ਪ੍ਰਿੰਸ ਨੂੰ ਗਲਵੱਕੜੀ ਪਾ ਕੇ ਖੁਸ਼ੀ ਨਾਲ ਚੀਕੀ ਤੇ ਉਸ ਨੂੰ ਇੱਕ ਆਰਾਮ ਕੁਰਸੀ ਤੇ ਬਿਠਾਉਣ ਲੱਗੀ। ਬੈਠੋ ਪਿਆਰੇ ਪ੍ਰਿੰਸ, ਆਰਾਮ ਨਾਲ ਬੈਠੋ। ਛੇ ਸਾਲਾਂ ਬਾਅਦ ਪ੍ਰਿੰਸ, ਛੇ ਲੰਮੇ ਸਾਲਾਂ ਬਾਅਦ ਅਸੀਂ ਇੱਕ ਦੂਜੇ ਨੂੰ ਮਿਲੇ ਹਾਂ। ਇਹਨਾਂ ਛੇ ਸਾਲਾਂ ਦਰਮਿਆਨ ਤੁਹਾਡੇ ਵੱਲੋਂ ਨਾ ਕੋਈ ਖਤ ਆਇਆ, ਨਾ ਕੋਈ ਛੋਟਾ ਜਿਹਾ ਰੁੱਕਾ ਹੀ ਪਹੁੰਚਿਆ। ਤੁਸੀਂ ਕਿੰਨੇ ਨਟਖਟ ਹੋ ਪ੍ਰਿੰਸ, ਮੈਂ ਤੁਹਾਡੇ ਨਾਲ ਕਿੰਨੀ ਨਾਰਾਜ਼ ਹਾਂ ਮੇਰੇ ਪਿਆਰੇ ਦੋਸਤ। ਖੈਰ ਚਲੋ ਛੱਡੋ, ਪਹਿਲਾਂ ਚਾਹ ਪੀਓ। ਨਸਤਾਸੀਆ ਪੀਟਰੋਵਨਾ, ਪ੍ਰਿੰਸ ਲਈ ਚਾਹ ਲਿਆਓ ਛੇਤੀ। ਸ਼ੁਕਰੀਆ ਸ਼ੁਕਰੀਆ, ਮੈਨੂੰ ਬੜਾ ਅਫਸੋਸ ਹੈ। ਬੁੱਢਾ ਪ੍ਰਿੰਸ ਬੋਲਣ ਲੱਗਿਆ ਕੰਬਿਆ। ਮੈਂ ਦੱਸਣਾ ਭੁੱਲ ਗਿਆ ਸੀ ਕਿ ਪ੍ਰਿੰਸ ਦਾ ਸਰੀਰ ਕੰਬਦਾ ਸੀ ਅਤੇ ਉਹ ਇੰਜ ਜ਼ਾਹਿਰ ਕਰਦਾ ਸੀ ਜਿਵੇਂ ਇਸ ਤਰ੍ਹਾਂ ਕੰਬਣਾ ਵੀ ਕੋਈ ਫੈਸ਼ਨ ਹੋਵੇ। ਬਹੁਤ ਅਫਸੋਸ ਸੁੰਦਰੀ, ਮੈਂ ਪਿਛਲੇ ਸਾਲ ਆਉਣਾ ਚਾਹਿਆ ਸੀ, ਪਰ ਮੈਨੂੰ ਦੱਸਿਆ ਗਿਆ ਕਿ ਇੱਥੇ ਮਲੇਰੀਆ ਫੈਲਿਆ ਹੋਇਆ ਹੈ। ਨਹੀਂ ਅੰਕਲ, ਮਲੇਰੀਆ ਨਹੀਂ, ਇੱਥੇ ਪੈਰਾਂ ਦੀ ਤੇ ਮੂੰਹ ਦੀ ਬਿਮਾਰੀ ਫੈਲੀ ਹੋਈ ਸੀ। ਮਾਸਕਲੀਆਕੋਫ ਨੇ ਆਪਣੇ ਆਪ ਨੂੰ ਇੱਕ ਵਿਸ਼ੇਸ਼ ਮਹਿਮਾਨ ਦਰਸਾਉਣ ਲਈ ਗੱਲਬਾਤ ਵਿੱਚ ਹਿੱਸਾ ਲੈਣਾ ਸ਼ੁਰੂ ਕਰ ਦਿੱਤਾ। ਮਾਰੀਆ ਨੇ ਉਸ ਨੂੰ ਘੂਰੀ ਵੱਟ ਕੇ ਵੇਖਿਆ। ਹਾਂ ਹਾਂ, ਪੈਰਾਂ ਤੇ ਮੂੰਹ ਦੀ ਬਿਮਾਰੀ, ਕੁਝ ਇਸੇ ਕਿਸਮ ਦੀ ਬਿਮਾਰੀ, ਪ੍ਰਿੰਸ ਨੇ ਕਿਹਾ। ਇਸ ਲਈ ਮੈਂ ਘਰੇ ਹੀ ਬੈਠਾ ਰਿਹਾ। ਤੁਹਾਡੇ ਪਤੀ ਦਾ ਕੀ ਹਾਲ ਹੈ ਪਿਆਰੀ ਅੰਨਾ ਨਿਕੋਲਾਯੇਵਨਾ? ਕੀ ਉਹ ਹਾਲੇ ਵੀ ਦਲਾਲੀ ਦਾ ਕੰਮ ਕਰਦਾ ਹੈ? ਯਾਦਾਸ਼ਤ ਖਰਾਬ ਹੋਣ ਕਾਰਨ ਪ੍ਰਿੰਸ ਮਾਰੀਆ ਅਲੈਗਜ਼ੈਂਡਰੋਵਨਾ ਨੂੰ ਅੰਨਾ ਨਿਕੋਲਾਯੇਵਨਾ ਸਮਝ ਰਿਹਾ ਸੀ। ਨਹੀਂ ਪ੍ਰਿੰਸ, ਮਾਰੀਆ ਨੇ ਪਰੇਸ਼ਾਨ ਜਿਹੇ ਹੁੰਦਿਆਂ ਕਿਹਾ, ਮੇਰਾ ਪਤੀ ਦਲਾਲੀ ਦਾ ਕੰਮ ਨਹੀਂ ਕਰਦਾ। ਮੈਂ ਸ਼ਰਤ ਲਾਉਂਦਾ ਹਾਂ ਕਿ ਅੰਕਲ ਤੁਹਾਨੂੰ ਅੰਨਾ ਨਿਕੋਲਾਯੇਵਨਾ ਐਂਟੀਪੋਵਾ ਨਾਲ ਰਲਗੱਡ ਕਰ ਰਹੇ ਹਨ। ਮਾਸਕਲੀਆਕੋਫ ਫਿਰ ਬੋਲ ਉੱਠਿਆ, ਪਰ ਮਾਰੀਆ ਦੇ ਮੱਥੇ ਤੇ ਤਿਊੜੀਆਂ ਵੇਖ ਕੇ ਸਹਿਮ ਕੇ ਚੁੱਪ ਕਰ ਗਿਆ। ਹਾਂ ਬਿਲਕੁਲ ਅੰਨਾ ਨਿਕੋਲਾਯੇਵਨਾ, ਬਸ ਆਖਰੀ ਸ਼ਬਦ ਐਂਟੀਪੋਵਾ ਭੁੱਲ ਜਾਂਦਾ ਹਾਂ ਮੈਂ। ਨਹੀਂ ਪ੍ਰਿੰਸ, ਤੁਹਾਡੀ ਬੜੀ ਭਾਰੀ ਗਲਤੀ ਲੱਗੀ ਹੈ, ਮਾਰੀਆ ਨੇ ਇੱਕ ਕੁੜੱਤਣ ਭਰੀ ਮੁਸਕਾਨ ਨਾਲ ਕਿਹਾ। ਮੈਂ ਅੰਨਾ ਨਿਕੋਲਾਯੇਵਨਾ ਐਂਟੀਪੋਵਾ ਬਿਲਕੁਲ ਨਹੀਂ ਹਾਂ। ਮੈਂ ਕਦੇ ਵੀ ਯਕੀਨ ਨਹੀਂ ਕਰ ਸਕਦੀ ਕਿ ਤੁਸੀਂ ਮੈਨੂੰ ਹੀ ਨਹੀਂ ਪਛਾਣੋਗੇ। ਤੁਸੀਂ ਤਾਂ ਮੈਨੂੰ ਹੈਰਾਨ ਕਰ ਦਿੱਤਾ ਹੈ ਪ੍ਰਿੰਸ। ਮੈਂ ਤੁਹਾਡੀ ਪੁਰਾਣੀ ਮਿੱਤਰ ਮਾਰੀਆ ਅਲੈਗਜ਼ੈਂਡਰੋਵਨਾ ਹਾਂ। ਕੀ ਤੁਹਾਨੂੰ ਮਾਰੀਆ ਅਲੈਗਜ਼ੈਂਡਰੋਵਨਾ ਯਾਦ ਨਹੀਂ?
ਮਾਰੀਆ ਅਲੈਗਜ਼ੈਂਡਰੋਵਨਾ? ਯਾਦ ਨਹੀਂ, ਸੋਚਣਾ ਪਵੇਗਾ। ਮੈਨੂੰ ਯਾਦ ਆਉਂਦਾ ਹੈ ਕਿ ਉਸ ਦਾ ਨਾਂ, ਹਾਂ ਹਾਂ, ਅੰਨਾ ਵਸੀਲੀਯੇਵਨਾ ਸੀ। ਫਿਰ ਮੈਂ ਐਵੇਂ ਇਹ ਸੋਚ ਲਿਆ ਕਿ ਤੂੰ ਮੈਨੂੰ ਅੰਨਾ ਮਾਟਵੇਯੇਵਨਾ ਕੋਲ ਲੈ ਕੇ ਚੱਲੀ ਏਂ। ਕੋਈ ਗੱਲ ਨਹੀਂ ਪਿਆਰੀ, ਇਉਂ ਮੇਰੇ ਨਾਲ ਅਕਸਰ ਹੀ ਵਾਪਰਦਾ ਹੈ। ਮੈਨੂੰ ਗਲਤ ਘਰੇ ਲੈ ਜਾਂਦੇ ਹਨ, ਪਰ ਮੈਂ ਖੁਸ਼ ਹਾਂ, ਬਹੁਤ ਖੁਸ਼ ਹਾਂ। ਤਾਂ ਤੂੰ ਨਸਤਾਸੀਆ ਵਸੀਲੀਯੇਵਨਾ ਨਹੀਂ ਏਂ? ਕਿੰਨੀ ਦਿਲਚਸਪ ਗੱਲ ਹੈ। ਮੈਂ ਮਾਰੀਆ ਅਲੈਗਜ਼ੈਂਡਰੋਵਨਾ ਹਾਂ ਪ੍ਰਿੰਸ। ਤੁਸੀਂ ਵੀ ਕਿੰਨੇ ਨਟਖਟ ਹੋ, ਆਪਣੀ ਸਭ ਤੋਂ ਪੱਕੀ ਦੋਸਤ ਨੂੰ ਹੀ ਭੁੱਲ ਗਏ। ਹਾਂ ਹਾਂ, ਪੱਕੀ ਦੋਸਤ, ਪੱਕੀ ਦੋਸਤ, ਮਾਫ਼ ਕਰਨਾ ਮੈਨੂੰ। ਕੰਬਦਾ ਹੋਇਆ ਬੁੱਢਾ ਪ੍ਰਿੰਸ ਜੀਨਾ ਵੱਲ ਟਿਕਟਿਕੀ ਲਾ ਕੇ ਵੇਖਦਾ ਲੱਗਾ। ਇਹ ਮੇਰੀ ਧੀ ਜੀਨਾ ਹੈ। ਤੁਸੀਂ ਇਸ ਨੂੰ ਹਾਲੇ ਮਿਲੇ ਨਹੀਂ ਪ੍ਰਿੰਸ। ਪਿਛਲੀ ਵਾਰ ਜਦੋਂ ਤੁਸੀਂ ਸਾਡੇ ਸ਼ਹਿਰ ਆਏ ਸੀ, ਉਦੋਂ ਇਹ ਇੱਥੇ ਨਹੀਂ ਸੀ। ਓ ਅੱਛਾ, ਇਹ ਤੇਰੀ ਧੀ ਏ? ਐਨਕ ਵਿੱਚੋਂ ਦੀ ਜੀਨਾ ਵੱਲ ਭੁੱਖੀਆਂ ਨਜ਼ਰਾਂ ਨਾਲ ਵੇਖਦਾ ਹੋਇਆ ਪ੍ਰਿੰਸ ਬੋਲਿਆ। ਬਹੁਤ ਪਿਆਰੀ, ਬਹੁਤ ਪਿਆਰੀ, ਕਿੰਨੀ ਸੋਹਣੀ ਕੁੜੀ ਹੈ। ਜੀਨਾ ਦੀ ਸੁੰਦਰਤਾ ਤੋਂ ਪ੍ਰਭਾਵਿਤ ਹੋ ਕੇ ਪ੍ਰਿੰਸ ਦੇ ਦਿਲ ਦੀ ਗੱਲ ਉਸ ਦੀ ਜ਼ੁਬਾਨ ਤੇ ਆ ਗਈ। ਚਾਹ ਪੀਓ ਪ੍ਰਿੰਸ, ਮਾਰੀਆ ਨੇ ਪ੍ਰਿੰਸ ਦੇ ਸਾਹਮਣੇ ਆ ਚੁੱਕੀ ਚਾਹ ਦੀ ਟਰੇ ਵੱਲ ਇਸ਼ਾਰਾ ਕਰਦਿਆਂ ਕਿਹਾ। ਪ੍ਰਿੰਸ ਨੇ ਚਾਹ ਦਾ ਕੱਪ ਚੁੱਕ ਲਿਆ ਅਤੇ ਟਰੇ ਚੁੱਕੀ ਖੜੇ ਮੁੰਡੇ ਵੱਲ ਵੇਖਿਆ, ਜੋ ਵੇਖਣ ਨੂੰ ਬੜਾ ਪਿਆਰਾ ਲੱਗਦਾ ਸੀ। ਅੱਛਾ ਅੱਛਾ, ਤੂੰ ਲਿਆਇਆ ਏ ਛੋਟੇ ਬੱਚੇ, ਕਿੰਨਾ ਸੁੰਦਰ ਬੱਚਾ ਹੈ ਤੇ ਕਿੰਨਾ ਸੋਹਣਾ ਵਤੀਰਾ ਹੈ ਇਸ ਦਾ। ਪਰ ਪ੍ਰਿੰਸ, ਮਾਰੀਆ ਨੇ ਬੜੀ ਬੇਸਬਰੀ ਨਾਲ ਕਿਹਾ, ਤੁਹਾਡੇ ਨਾਲ ਹੋਏ ਹਾਦਸੇ ਬਾਰੇ ਸੁਣ ਕੇ ਤਾਂ ਮੈਂ ਸੁੰਨ ਹੋ ਗਈ ਹਾਂ। ਤੁਹਾਡੇ ਕਿਧਰੇ ਸੱਟਾਂ ਤਾਂ ਨਹੀਂ ਵੱਜੀਆਂ? ਖਿਆਲ ਰੱਖਿਆ ਕਰੋ ਆਪਣਾ। ਪਰੇਸ਼ਾਨ, ਪਰੇਸ਼ਾਨ, ਮੇਰੇ ਕੋਚਵਾਨ ਨੇ ਮੈਨੂੰ ਪਰੇਸ਼ਾਨ ਕਰ ਦਿੱਤਾ, ਪ੍ਰਿੰਸ ਬੜੀ ਔਖ ਨਾਲ ਚੀਕਿਆ। ਮੈਂ ਤਾਂ ਇਹ ਸੋਚਿਆ ਸੀ ਹੁਣ ਤਾਂ ਬਸ ਖੇਡ ਖਤਮ ਹੋ ਗਈ ਹੈ। ਡਰ ਦੇ ਮਾਰੇ ਮੈਨੂੰ ਆਪਣੇ ਸਾਰੇ ਲਤੀਫੇ ਭੁੱਲ ਗਏ। ਮੈਨੂੰ ਇੰਜ ਹੋਣ ਦੀ ਉਮੀਦ ਨਹੀਂ ਸੀ, ਬਿਲਕੁਲ ਵੀ ਉਮੀਦ ਨਹੀਂ ਸੀ। ਸਾਰਾ ਕਸੂਰ ਮੇਰੇ ਕੋਚਵਾਨ ਦਾ ਹੈ। ਮੈਂ ਤੁਹਾਨੂੰ ਯਕੀਨ ਦਿਵਾਉਂਦਾ ਹਾਂ ਕਿ ਮੇਰੀ ਦੋਸਤ, ਮੈਂ ਇਸ ਮਾਮਲੇ ਦੀ ਪੂਰੀ ਜਾਂਚ ਕਰਾਂਗਾ। ਮੈਨੂੰ ਯਕੀਨ ਹੈ ਕਿ ਉਹ ਮੈਨੂੰ ਜਾਣਬੁੱਝ ਕੇ ਮਾਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਠੀਕ ਹੈ, ਠੀਕ ਹੈ ਅੰਕਲ, ਪਾਵੇਲ ਫਿਰ ਵਿੱਚੋਂ ਦੀ ਬੋਲ ਪਿਆ। ਇਸ ਬਾਰੇ ਮੈਂ ਵੇਖ ਲਵਾਂਗਾ। ਪਰ ਦੇਖੋ ਅੰਕਲ, ਉਸ ਕੋਚਵਾਨ ਨੂੰ ਮਾਫ਼ ਕਰ ਦਿਓ, ਸਿਰਫ ਇੱਕ ਵਾਰ, ਬਸ ਇੱਕ ਵਾਰ ਅੰਕਲ। ਨਹੀਂ, ਮੈਂ ਉਸ ਨੂੰ ਬਿਲਕੁਲ ਮਾਫ਼ ਨਹੀਂ ਕਰਾਂਗਾ। ਮੈਨੂੰ ਯਕੀਨ ਹੈ ਕਿ ਉਸ ਨੇ ਮੇਰੀ ਜਾਨ ਲੈਣ ਦੀ ਕੋਸ਼ਿਸ਼ ਕੀਤੀ ਹੈ। ਇਸ ਤੇ ਲਾਵਰੈਨਟੀ ਦੋਵੇਂ ਮੈਨੂੰ ਮਾਰਨਾ ਚਾਹੁੰਦੇ ਹਨ। ਇਹ ਨਵੇਂ ਵਿਚਾਰਾਂ ਦੇ ਲੋਕ ਅਖਵਾਉਂਦੇ ਹਨ। Commune, communism.
ਮੈਨੂੰ ਇਹਨਾਂ ਲੋਕਾਂ ਤੋਂ ਪੂਰਾ ਖਤਰਾ ਹੈ। ਤੁਸੀਂ ਠੀਕ ਆਖ ਰਹੇ ਹੋ, ਤੁਸੀਂ ਠੀਕ ਆਖ ਰਹੇ ਹੋ ਪ੍ਰਿੰਸ, ਮਾਰੀਆ ਚੀਕੀ। ਤੁਸੀਂ ਨਹੀਂ ਜਾਣਦੇ ਮੈਂ ਅਜਿਹੇ ਜੰਗਲੀ ਲੋਕਾਂ ਤੋਂ ਕਿੰਨੀ ਔਖੀ ਹਾਂ। ਮੈਂ ਪਿੱਛੇ ਜਿਹੇ ਹੀ ਆਪਣੇ ਦੋ ਨੌਕਰ ਭਜਾ ਦਿੱਤੇ ਹਨ। ਤੁਸੀਂ ਨਹੀਂ ਜਾਣਦੇ ਪ੍ਰਿੰਸ ਕਿ ਲੋਕ ਕਿੰਨੇ ਮਾੜੇ ਹਨ। ਹਾਂ ਹਾਂ, ਇਸੇ ਤਰ੍ਹਾਂ ਹੈ। ਮੈਨੂੰ ਤਾਂ ਹਸਮੁਖ ਬੰਦੇ ਚੰਗੇ ਲੱਗਦੇ ਹਨ, ਟਰੈਟੀ ਵਰਗੇ। ਤੁਸੀਂ ਜਾਣਦੇ ਹੋ ਨਾ ਮੇਰੇ ਮਿੱਤਰ ਟਰੈਟੀ ਨੂੰ? ਮੈਂ ਜਦੋਂ ਪਹਿਲੀ ਵਾਰ ਉਸ ਨੂੰ ਵੇਖਿਆ ਤਾਂ ਉਦੋਂ ਹੀ ਉਸ ਨੂੰ ਆਖ ਦਿੱਤਾ ਕਿ ਤੂੰ ਤਾਂ ਮੇਰੇ ਹੋਟਲ ਦਾ ਕੁਲੀ ਬਣੇਗਾ। ਉਹ ਮੂਰਖ ਹੈ, ਨਿਰਾ ਮੂਰਖ, ਕਿਸੇ ਭੇਡ ਵਾਂਗ ਨਜ਼ਰ ਆਉਂਦਾ ਹੈ, ਪਰ ਉਸ ਦੀ ਕਿਸਮਤ ਬੜੀ ਚੰਗੀ ਹੈ। ਜਦੋਂ ਵੀ ਮੈਂ ਉਸ ਨੂੰ ਵੇਖਦਾ ਹਾਂ ਤਾਂ ਇਉਂ ਲੱਗਦਾ ਹੈ ਜਿਵੇਂ ਉਹ ਕਿਸੇ ਗੀਤ ਦੀਆਂ ਤੁਕਾਂ ਜੋੜ ਰਿਹਾ ਹੋਵੇ। ਮੈਂ ਉਸ ਦੀਆਂ ਰਚਨਾਵਾਂ ਪੜ੍ਹੀਆਂ। ਉਸ ਦੀਆਂ ਰਚਨਾਵਾਂ ਤਾਂ ਜਰਮਨ ਫਿਲਾਸਫਰ ਕਾਂਤ ਦੇ ਪੱਧਰ ਦੀਆਂ ਹਨ। ਇੱਕ ਨੌਕਰ ਬੰਦੇ ਤੋਂ ਤੁਸੀਂ ਹੋਰ ਕੀ ਚਾਹੁੰਦੇ ਹੋ? ਮਾਰੀਆ ਗੱਲ ਸੁਣ ਕੇ ਖੁਸ਼ੀ ਨਾਲ ਤਾੜੀਆਂ ਵਜਾਉਣ ਲੱਗ ਪਈ। ਪਾਵੇਲ ਨੇ ਤਾੜੀਆਂ ਵਜਾਉਣ ਵਿੱਚ ਮਾਰੀਆ ਦਾ ਸਾਥ ਦਿੱਤਾ। ਨਸਤਾਸੀਆ ਹੱਸਣ ਲੱਗ ਪਈ ਤੇ ਜੀਨਾ ਵੀ ਮੁਸਕਰਾਹਟ ਬਿਖੇਰਨ ਲੱਗ ਪਈ। ਪਰ ਪ੍ਰਿੰਸ, ਤੁਸੀਂ ਕਿੰਨੇ ਹੁਸ਼ਿਆਰ, ਸੂਝਵਾਨ, ਮਜ਼ਾਕੀਆ ਅਤੇ ਹਸਮੁਖ ਹੋ, ਮਾਰੀਆ ਬੋਲੀ। ਛੋਟੇ ਤੋਂ ਛੋਟੇ ਪੱਖ ਬਾਰੇ ਕਿੰਨੀ ਵਧੀਆ ਟਿੱਪਣੀ ਦਿੰਦੇ ਹੋ ਤੁਸੀਂ। ਤੁਹਾਡੇ ਵਿੱਚ ਤਾਂ ਸਮਾਜ ਨੂੰ ਹਿਲਾ ਦੇਣ ਵਾਲਾ ਹੁਨਰ ਹੈ। ਤੁਸੀਂ ਆਪਣੇ ਇਸ ਹੁਨਰ ਨੂੰ ਉਜਾਗਰ ਕਰਨ ਦੀ ਥਾਂ ਕਿਸੇ ਸੰਨਿਆਸੀ ਵਾਂਗ ਐਨੇ ਵਰ੍ਹੇ ਇਕਾਂਤਵਾਸ ਵਿੱਚ ਗੁਜ਼ਾਰ ਦਿੱਤੇ। ਕਿਉਂ ਪ੍ਰਿੰਸ, ਤੁਸੀਂ ਲਿਖ ਸਕਦੇ ਸੀ। ਤੁਸੀਂ ਵਧੀਆ ਲੇਖਕ ਬਣ ਸਕਦੇ ਸੀ। ਤੁਸੀਂ ਤਾਂ ਵਾਨ ਵੇਜ਼ਨ, ਗਰੀਬੋਯੋਦਵ ਜਾਂ ਗੋਗੋਲ ਦੇ ਬਰਾਬਰ ਪਹੁੰਚ ਸਕਦੇ ਸੀ। ਹਾਂ ਹਾਂ, ਪ੍ਰਿੰਸ ਨੇ ਖੁਸ਼ੀ ਨਾਲ ਆਖਿਆ, ਮੈਂ ਜੋ ਵੀ ਵੇਖ ਲੈਂਦਾ ਉਸ ਨੂੰ ਹੂਬਹੂ ਉਸੇ ਰੂਪ ਵਿੱਚ ਪੇਸ਼ ਕਰ ਸਕਦਾ। ਤੇ ਤੁਸੀਂ ਜਾਣਦੇ ਹੋ, ਕੁਝ ਸਾਲ ਪਹਿਲਾਂ ਬੜੀ ਮੈਂ ਮਸ਼ਕਰੀ ਅਤੇ ਵਿਅੰਗ ਕਰਨ ਵਾਲਾ ਮੰਨਿਆ ਜਾਂਦਾ ਸਾਂ। ਮੈਂ ਇੱਕ ਨਾਟਕ ਵੀ ਲਿਖਿਆ ਸੀ। ਇਸ ਵਿੱਚ ਬੜੇ ਛੋਟੇ-ਛੋਟੇ ਕਾਵਿ ਸੰਵਾਦ ਸਨ। ਕੁਝ ਤਾਂ ਮੈਨੂੰ ਹਾਲੇ ਤੱਕ ਯਾਦ ਹਨ, ਪਰ ਮੇਰਾ ਇਹ ਨਾਟਕ ਕਦੇ ਵੀ ਕਿਸੇ ਸਟੇਜ ਤੇ ਖੇਡਿਆ ਨਾ ਜਾ ਸਕਿਆ। ਆਹਾ, ਕਿੰਨੀ ਵਧੀਆ ਗੱਲ ਹੈ। ਕਿੰਨਾ ਵਧੀਆ ਰਹੇਗਾ ਤੁਹਾਡਾ ਇਸ ਨਾਟਕ ਨੂੰ ਪੜ੍ਹਨਾ। ਜ਼ੀਨਾ, ਅਸੀਂ ਇੱਕ ਨਾਟਕ ਪੇਸ਼ ਕਰਨ ਬਾਰੇ ਸੋਚ ਰਹੇ ਸਾਂ। ਹੁਣ ਅਸੀਂ ਪ੍ਰਿੰਸ ਦਾ ਲਿਖਿਆ ਹੋਇਆ ਨਾਟਕ ਪੇਸ਼ ਕਰਾਂਗੇ। ਜ਼ਰੂਰ, ਜ਼ਰੂਰ, ਪ੍ਰਿੰਸ ਖੁਸ਼ੀ ਨਾਲ ਬੋਲਿਆ। ਜ਼ਰੂਰ ਪੇਸ਼ ਕਰੋ। ਮੈਂ ਤੁਹਾਡੇ ਲਈ ਹੋਰ ਨਾਟਕ ਲਿਖ ਦਿਆਂਗਾ। ਮੈਨੂੰ ਲੱਗਦਾ ਹੈ ਕਿ ਪੁਰਾਣਾ ਨਾਟਕ ਤਾਂ ਮੇਰੇ ਪੂਰੀ ਤਰ੍ਹਾਂ ਨਾਲ ਯਾਦ ਨਹੀਂ। ਮੇਰੀ ਯਾਦ ਹੈ ਕਿ ਉਸ ਨਾਟਕ ਦੇ ਕੁਝ ਸੰਵਾਦ ਮੈਂ ਆਪਣੀ ਵਿਦੇਸ਼ ਯਾਤਰਾ ਦੌਰਾਨ ਲਿਖੇ ਸਨ।
ਇਹ ਕਹਿੰਦਿਆਂ ਪ੍ਰਿੰਸ ਨੇ ਸਵੈ ਪ੍ਰਸ਼ੰਸਾ ਵਜੋਂ ਆਪਣਾ ਹੱਥ ਚੁੰਮਿਆ ਸੀ। ਮੇਰੇ ਯਾਦ ਹੈ, ਵਿਦੇਸ਼ ਵਿੱਚ ਮੈਂ ਇੱਕ ਸੱਚਮੁੱਚ ਦਾ ਤਮਾਸ਼ਾ ਸਿਰਜ ਦਿੱਤਾ ਸੀ। ਮੈਨੂੰ ਲਾਰਡ ਬਾਇਰਨ ਚੰਗੀ ਤਰ੍ਹਾਂ ਯਾਦ ਹੈ। ਅਸੀਂ ਬੜੇ ਗੂੜ੍ਹੇ ਮਿੱਤਰ ਸਾਂ। ਤੁਸੀਂ ਉਸ ਨੂੰ ਇੱਕ ਦਿਨ ਵਿਆਨਾ ਕਾਂਗਰਸ ਵਿੱਚ ਮਾਜ਼ੁਰਕਾ ਨਾਚ ਨੱਚਦਿਆਂ ਵੇਖਿਆ ਹੋਵੇਗਾ। ਲਾਰਡ ਬਾਇਰਨ ਅਤੇ ਨਾਚ? ਨਹੀਂ, ਤੁਹਾਨੂੰ ਭੁਲੇਖਾ ਲੱਗਾ ਹੋਵੇਗਾ ਅੰਕਲ, ਪਾਵੇਲ ਨੇ ਬੇਯਕੀਨੀ ਨਾਲ ਆਖਿਆ। ਮੈਨੂੰ ਤਾਂ ਇਹੋ ਯਾਦ ਆਉਂਦਾ ਹੈ ਕਿ ਲਾਰਡ ਬਾਇਰਨ ਹੀ ਸੀ। ਹੋ ਸਕਦਾ ਹੈ ਉਹ ਲਾਰਡ ਬਾਇਰਨ ਨਾ ਹੋਵੇ, ਸ਼ਾਇਦ ਕੋਈ ਹੋਰ ਹੋਵੇ। ਨਹੀਂ, ਉਹ ਲਾਰਡ ਬਾਇਰਨ ਨਹੀਂ ਸੀ। ਉਹ ਤਾਂ ਹੁਣ ਮੈਨੂੰ ਝੌਲਾ ਜਿਹਾ ਪੈਂਦਾ ਹੈ ਕਿ ਉਹ ਕੋਈ ਪੋਲੈਂਡ ਦਾ ਕਲਾਕਾਰ ਸੀ। ਕਿਆ ਸ਼ਾਨਦਾਰ ਕਲਾਕਾਰ ਸੀ ਉਹ। ਉਸਨੇ ਕਿਹਾ ਸੀ ਕਿ ਉਹ ਇੱਕ ਸ਼ਹਿਜ਼ਾਦਾ ਸੀ, ਪਰ ਅਸਲ ਵਿੱਚ ਉਹ ਇੱਕ ਰਸੋਈਆ ਨਿਕਲਿਆ। ਪਰ ਉਸਨੇ ਮਾਜ਼ੁਰਕਾ ਬੜਾ ਸ਼ਾਨਦਾਰ ਨੱਚਿਆ ਅਤੇ ਨੱਚਦਾ ਨੱਚਦਾ ਆਪਣੀ ਲੱਤ ਤੁੜਵਾ ਬੈਠਾ। ਮੇਰੇ ਯਾਦ ਹੈ ਕਿ ਮੈਂ ਉਸ ਸਮੇਂ ਕੁਝ ਲਾਈਨਾਂ ਜੋੜੀਆਂ ਸਨ। ਸਾਡਾ ਛੋਟਾ ਪੋਲੈਂਡ ਵਾਸੀ ਨੱਚਿਆ ਭੰਬੂਕਿਆਂ ਦੇ ਵਾਂਗ। ਅੱਗੋਂ ਕੀ ਲਾਈਨਾਂ ਨੇ? ਇੱਕ ਮਿੰਟ ਠਹਿਰੋ। ਨਹੀਂ, ਯਾਦ ਨਹੀਂ ਆ ਰਹੀਆਂ। ਮੈਂ ਦੱਸ ਦਿੰਦਾ ਹਾਂ ਅੰਕਲ, ਪਾਵੇਲ ਨੇ ਉਤਸ਼ਾਹਿਤ ਹੁੰਦਿਆਂ ਕਿਹਾ। ਇਸ ਤਰ੍ਹਾਂ ਦੀਆਂ ਲਾਈਨਾਂ ਤਾਂ ਮੈਂ ਵੀ ਜੋੜ ਲੈਂਦਾ ਹਾਂ। ਲਓ, ਅਗਲੀਆਂ ਦੋ ਸਤਰਾਂ ਸੁਣੋ। ਟੋਏ ਵਿੱਚ ਲੱਤ ਫਸ ਗਈ, ਸਾਰਾ ਲਹਿ ਗਿਆ ਦਿਮਾਗੀ ਬੁਖਾਰ। ਹਾਂ ਹਾਂ, ਇਹੀ ਸਨ, ਜਾਂ ਬਿਲਕੁਲ ਇਹੋ ਜਿਹੀਆਂ ਲਾਈਨਾਂ, ਮੈਨੂੰ ਪੱਕਾ ਯਾਦ ਨਹੀਂ। ਸ਼ਾਇਦ ਇਹ ਸਤਰਾਂ ਤਾਂ ਨਹੀਂ ਸਨ, ਉਂਝ ਲਾਈਨਾਂ ਬੜੀਆਂ ਵਧੀਆ ਸਨ। ਮੈਂ ਭੁੱਲ ਗਿਆ। ਮੈਂ ਜੋ ਦੇਖਿਆ, ਸੁਣਿਆ ਤੇ ਸਿਰਜਿਆ, ਉਸ ਚੋਂ ਬਹੁਤਾ ਕੁਝ ਭੁੱਲ ਚੁੱਕਾ, ਸ਼ਾਇਦ ਇਸ ਲਈ ਕਿ ਅੱਜ-ਕੱਲ੍ਹ ਮੈਂ ਕੁਝ ਵਧੇਰੇ ਹੀ ਮਸ਼ਰੂਫ ਹਾਂ। ਪਰ ਮੈਨੂੰ ਜ਼ਰਾ ਇਹ ਤਾਂ ਦੱਸੋ ਕਿ ਆਪਣੇ ਇਕਾਂਤਵਾਸ ਵਿੱਚ ਤੁਹਾਡਾ ਸਮਾਂ ਕਿਵੇਂ ਬੀਤਦਾ ਹੈ? ਮਾਰੀਆ ਨੇ ਪੁੱਛਿਆ। ਮੈਂ ਮੰਨਦੀ ਹਾਂ ਕਿ ਮੈਂ ਅਕਸਰ ਤੁਹਾਡੇ ਬਾਰੇ ਸੋਚਦੀ ਰਹਿੰਦੀ ਹਾਂ ਤੇ ਮੈਂ ਇਸ ਗੱਲ ਲਈ ਤੜਫ ਰਹੀ ਹਾਂ ਕਿ ਮੈਂ ਤੁਹਾਡੇ ਬਾਰੇ ਤੇ ਤੁਹਾਡੇ ਰੁਝੇਵਿਆਂ ਬਾਰੇ ਵੱਧ ਤੋਂ ਵੱਧ ਜਾਣ ਸਕਾਂ। ਮੇਰਾ ਸਮਾਂ ਕਿਵੇਂ ਬੀਤਦਾ ਹੈ? ਮੈਨੂੰ ਤਾਂ ਬਹੁਤ ਰੁਝੇਵੇਂ ਨੇ, ਫੁਰਸਤ ਹੀ ਨਹੀਂ ਮਿਲਦੀ। ਮੈਨੂੰ ਇਹ ਸੋਚਣਾ ਚਾਹੀਦਾ ਹੈ ਅੰਕਲ ਕਿ ਤੁਹਾਡੀ ਕਲਪਨਾ ਸ਼ਕਤੀ ਬੜੀ ਤੇਜ਼ ਹੈ, ਪਾਵੇਲ ਫਿਰ ਬੋਲਿਆ। ਠੀਕ ਆਖ ਰਿਹਾ ਏਂ। ਕਈ ਵਾਰ ਮੈਂ ਅਜਿਹਾ ਕੁਝ ਸੋਚਦਾ ਹਾਂ ਕਿ ਆਪ ਹੀ ਹੈਰਾਨ ਰਹਿ ਜਾਂਦਾ ਹਾਂ। ਜਦੋਂ ਮੈਂ ਕਾਡੂਐਫ ਵਿੱਚ ਸਾਂ, ਵੈਸੇ ਤੁਸੀਂ ਉਦੋਂ ਉੱਥੇ ਵਾਈਸ ਗਵਰਨਰ ਹੁੰਦੇ ਸੀ ਨਾ? ਨਹੀਂ ਅੰਕਲ। ਕਿਉਂ, ਕੀ ਸੋਚਦੇ ਹੋ ਤੁਸੀਂ? ਕੁਝ ਨਹੀਂ, ਬਸ ਮਨ ਦੀ ਮੌਜ ਲਈ। ਮੈਂ ਅਕਸਰ ਸੋਚਦਾ ਹਾਂ ਕਿੰਨਾ ਚੰਗਾ ਸੀ ਉਹ।
ਕਾਡੂਐਫ ਦਾ ਵਾਈਸ ਗਵਰਨਰ, ਵੱਖਰਾ ਜਿਹਾ ਚਿਹਰਾ, ਸੂਝਵਾਨ, ਇੱਕ ਅਦਭੁਤ ਸਾਥੀ, ਹਰ ਵੇਲੇ ਕਵਿਤਾਵਾਂ ਲਿਖਦਾ ਰਹਿੰਦਾ ਸੀ। ਪਾਸੇ ਤੋਂ ਵੇਖਣ ਨੂੰ ਹੀਰਿਆਂ ਦੇ ਬਾਦਸ਼ਾਹ ਵਰਗਾ ਜਾਪਦਾ ਸੀ। ਨਹੀਂ ਪ੍ਰਿੰਸ, ਮਾਰੀਆ ਬੋਲੀ, ਮੈਂ ਤੁਹਾਨੂੰ ਯਕੀਨ ਕਰਾਉਂਦੀ ਹਾਂ ਕਿ ਜਿਸ ਤਰ੍ਹਾਂ ਦਾ ਜੀਵਨ ਤੁਸੀਂ ਜਿਉ ਰਹੇ ਹੋ, ਉਸ ਨਾਲ ਤੁਸੀਂ ਆਪਣਾ ਜੀਵਨ ਬਰਬਾਦ ਕਰ ਲਓਗੇ। ਛੇ ਸਾਲ ਤੱਕ ਸੰਨਿਆਸੀ ਬਣੇ ਰਹਿਣਾ, ਨਾ ਕਿਸੇ ਨੂੰ ਵੇਖਣਾ, ਨਾ ਕਿਸੇ ਦੀ ਆਵਾਜ਼ ਸੁਣਨੀ। ਤੁਸੀਂ ਤਾਂ ਗੁਆਚ ਹੀ ਗਏ ਸੀ ਪ੍ਰਿੰਸ। ਆਪਣੇ ਕਿਸੇ ਵੀ ਪਿਆਰੇ ਨੂੰ ਦੱਸੋ, ਉਹ ਇਹੋ ਆਖੇਗਾ, ਤੁਸੀਂ ਇੱਕ ਗੁਆਚੇ ਹੋਏ ਆਦਮੀ ਹੋ। ਨਹੀਂ, ਪ੍ਰਿੰਸ ਚਿੱਲਾਇਆ, ਕੀ ਸੱਚਮੁੱਚ? ਬਿਲਕੁਲ, ਮੈਂ ਇੱਕ ਭੈਣ ਵਜੋਂ, ਇੱਕ ਦੋਸਤ ਵਜੋਂ ਦੱਸ ਰਹੀ ਹਾਂ। ਮੈਂ ਤੁਹਾਨੂੰ ਇਹ ਸਭ ਇਸ ਲਈ ਦੱਸ ਰਹੀ ਹਾਂ ਕਿਉਂਕਿ ਮੈਂ ਤੁਹਾਡੀ ਸ਼ੁਭ ਚਿੰਤਕ ਹਾਂ ਤੇ ਤੁਹਾਡੀਆਂ ਯਾਦਾਂ ਮੇਰੇ ਨਾਲ ਅਨਮੋਲ ਹਨ। ਤੁਹਾਨੂੰ ਆਪਣਾ ਜੀਵਨ ਢੰਗ ਬਦਲਣਾ ਚਾਹੀਦਾ ਹੈ, ਨਹੀਂ ਤਾਂ ਤੁਸੀਂ ਬਿਮਾਰ ਹੋ ਜਾਵੋਗੇ, ਟੁੱਟ ਜਾਵੋਗੇ, ਮਰ ਜਾਵੋਗੇ। ਅੱਛਾ, ਇਹ ਗੱਲ ਹੈ, ਪਰ ਮੈਂ ਤਾਂ ਇੰਨੀ ਛੇਤੀ ਮਰਨਾ ਨਹੀਂ ਚਾਹੁੰਦਾ, ਪ੍ਰਿੰਸ ਬੋਲਿਆ। ਬਿਮਾਰੀ ਬਾਰੇ ਤਾਂ ਤੁਹਾਡੀ ਗੱਲ ਠੀਕ ਹੈ। ਮੈਂ ਅਕਸਰ ਬਿਮਾਰ ਰਹਿੰਦਾ ਹਾਂ। ਮੈਂ ਤੁਹਾਨੂੰ ਆਪਣੀਆਂ ਸਾਰੀਆਂ ਬਿਮਾਰੀਆਂ ਦੀਆਂ ਅਲਾਮਤਾਂ ਬਾਰੇ ਦੱਸਾਂਗਾ। ਅੰਕਲ, ਬਿਮਾਰੀਆਂ ਦੇ ਵਿਸਥਾਰ ਵਾਲਾ ਕੰਮ ਕਿਸੇ ਹੋਰ ਦਿਨ ਤੇ ਰੱਖ ਲਈਏ। ਚਲੋ ਇਸ ਤਰ੍ਹਾਂ ਕਰ ਲਓ, ਪ੍ਰਿੰਸ ਬੋਲਿਆ। ਪਰ ਪ੍ਰਿੰਸ, ਤੁਸੀਂ ਵਿਦੇਸ਼ ਕਿਉਂ ਨਹੀਂ ਚਲੇ ਜਾਂਦੇ? ਮਾਰੀਆ ਨੇ ਸੁਝਾਅ ਦਿੱਤਾ। ਵਿਦੇਸ਼? ਹਾਂ ਹਾਂ, ਮੈਂ ਜ਼ਰੂਰ ਚਲਾ ਜਾਵਾਂਗਾ ਵਿਦੇਸ਼। ਮੇਰੇ ਯਾਦ ਹੈ ਕਿ ਜਦੋਂ ਮੈਂ ਵਿਦੇਸ਼ ਗਿਆ ਸਾਂ, ਬੜੀਆਂ ਮੌਜਾਂ ਕੀਤੀਆਂ ਸਨ। ਵਿਦੇਸ਼ ਵਿੱਚ ਮੇਰੀ ਨੇੜਤਾ ਇੱਕ ਫਰੈਂਚ ਸ਼ਹਿਜ਼ਾਦੀ ਨਾਲ ਹੋ ਗਈ। ਮੈਂ ਉਸ ਨਾਲ ਵਿਆਹ ਕਰਵਾਉਣਾ ਚਾਹੁੰਦਾ ਸਾਂ। ਮੈਂ ਉਸ ਨਾਲ ਵਿਆਹ ਕਰਵਾਉਣ ਦੇ ਨੇੜੇ ਹੀ ਸਾਂ ਕਿ ਕੋਈ ਹੋਰ ਉਸ ਨੂੰ ਵਿਆਹ ਕੇ ਲੈ ਗਿਆ। ਇਹ ਬੜੀ ਅਜੀਬ ਗੱਲ ਸੀ। ਮੈਂ ਕੁਝ ਦਿਨ ਲਈ ਪਾਸੇ ਗਿਆ ਹੋਇਆ ਸੀ ਕਿ ਇੱਕ ਜਰਮਨ ਬੰਦਾ ਆਇਆ ਤੇ ਉਸ ਨੂੰ ਵਿਆਹ ਕੇ ਲੈ ਗਿਆ। ਬਾਅਦ 'ਚ ਉਹ ਜਰਮਨ ਬੰਦਾ ਪਾਗਲਖਾਨੇ ਵਿੱਚ ਪਹੁੰਚ ਗਿਆ ਸੀ। ਹਾਂ ਪ੍ਰਿੰਸ, ਤੁਹਾਡੀ ਆਪਣੀ ਸਿਹਤ ਦਾ ਖਿਆਲ ਰੱਖਣਾ ਚਾਹੀਦਾ ਹੈ। ਵਿਦੇਸ਼ ਵਿੱਚ ਬੜੇ ਚੰਗੇ ਡਾਕਟਰ ਹਨ। ਨਾਲੇ ਬਾਹਰ ਜਾ ਕੇ ਹਵਾ ਬਦਲ ਹੋ ਜਾਵੇਗੀ। ਤੁਹਾਨੂੰ ਕੁਝ ਸਮੇਂ ਲਈ ਆਪਣੇ ਇਕਾਂਤ ਸਥਾਨ ਡੋਨਕਾਨੋਵੋ ਨੂੰ ਛੱਡ ਦੇਣਾ ਚਾਹੀਦਾ ਹੈ। ਠੀਕ ਹੈ, ਠੀਕ ਹੈ। ਮੈਂ ਵੀ ਕੁਝ ਸਮੇਂ ਤੋਂ ਇਹੋ ਸੋਚਦਾ ਹਾਂ। ਮੈਂ ਹਾਈਡਰੋਪੈਥੀ ਵਰਤ ਕੇ ਵੇਖਾਂਗਾ। ਹਾਈਡਰੋਪੈਥੀ? ਹਾਂ, ਮੈਂ ਇਸ ਨੂੰ ਇੱਕ ਵਾਰ ਪਹਿਲਾਂ ਵੀ ਵਰਤ ਚੁੱਕਾ ਹਾਂ। ਮੈਂ ਜਦੋਂ ਵਿਦੇਸ਼ ਵਿੱਚ ਸਾਂ ਤਾਂ ਉਸਨੇ ਮੈਨੂੰ ਚਾਹ ਦਾ ਪਾਣੀ ਪੀਣ ਦੀ ਸਲਾਹ ਦਿੱਤੀ। ਮੇਰੇ ਲਈ ਤਾਂ ਇਹ ਕੋਈ ਨਵੀਂ ਗੱਲ ਨਹੀਂ ਸੀ, ਪਰ ਮੈਂ ਉਹਨਾਂ ਦੀਆਂ ਭਾਵਨਾਵਾਂ ਦਾ ਸਤਿਕਾਰ ਕੀਤਾ। ਮੈਂ ਜ਼ਾਹਿਰ ਕੀਤਾ ਕਿ ਮੈਂ ਅੱਗੇ ਨਾਲੋਂ ਠੀਕ ਹਾਂ। ਮੈਂ ਵੱਧ ਤੋਂ ਵੱਧ ਚਾਹ ਦਾ ਪਾਣੀ ਪੀ ਗਿਆ। ਇੱਕ ਝਰਨੇ ਦੇ ਪਾਣੀ ਜਿੰਨਾ ਤਾਂ ਪੀ ਗਿਆ ਹੋਵਾਂਗਾ ਤੇ ਸੱਚ ਮੰਨੋ ਮੈਂ ਬਿਲਕੁਲ ਵੀ ਬਿਮਾਰ ਨਾ ਹੋਇਆ। ਉਸ ਤੋਂ ਬਾਅਦ ਮੈਂ ਪਾਣੀ ਅਤੇ ਹੋਰ ਪੀਣ ਵਾਲੀਆਂ ਚੀਜ਼ਾਂ ਵੱਧ ਪੀਣ ਲੱਗ ਪਿਆ। ਤੁਸੀਂ ਪਤਾ ਨਹੀਂ ਕਿਉਂ ਬਿਮਾਰੀ ਦਾ ਨਾਂ ਲੈ ਕੇ ਡਰਾ ਰਹੇ ਹੋ। ਮੈਂ ਬਸ ਹੁਣੇ ਆਇਆ।
ਇਹ ਆਖ ਕੇ ਪ੍ਰਿੰਸ ਪੌੜੀਆਂ ਚੜ੍ਹਨ ਲਈ ਤਿਆਰ ਹੋ ਗਿਆ। ਕਿੱਥੇ ਚੱਲੇ ਹੋ ਪ੍ਰਿੰਸ? ਹੁਣ ਫਿਰ ਤੋਂ ਉੱਪਰ ਜਾ ਕੇ ਕੀ ਕਰੋਗੇ? ਮੈਨੂੰ ਇੱਕ ਵਿਚਾਰ ਸੁੱਝਿਆ ਹੈ। ਕਿਸ ਤਰ੍ਹਾਂ ਦਾ ਵਿਚਾਰ ਸੁੱਝਿਆ ਹੈ ਤੁਹਾਨੂੰ ਪ੍ਰਿੰਸ? ਮਾਰੀਆ ਨੇ ਪੁੱਛਿਆ। ਮੈਂ ਉਹ ਵਿਚਾਰ ਨੋਟ ਕਰਨਾ ਹੈ। ਵਿਚਾਰ ਕੀ ਹੋਣਾ ਇਹਨਾਂ ਦਾ? ਪਾਵੇਲ ਮਜ਼ਾਕ ਉਡਾਉਣ ਦੇ ਲਹਿਜ਼ੇ ਨਾਲ ਹੱਸਿਆ। ਮਾਰੀਆ ਫਿਰ ਗੁੱਸੇ ਨਾਲ ਭੜਕ ਉੱਠੀ ਅਤੇ ਪ੍ਰਿੰਸ ਦੇ ਜਾਂਦਿਆਂ ਹੀ ਪਾਵੇਲ ਦੇ ਗਲ ਪੈ ਗਈ। ਮੈਨੂੰ ਸਮਝ ਨਹੀਂ ਆਉਂਦੀ, ਤੈਨੂੰ ਦੂਜਿਆਂ ਤੇ ਹੱਸ ਕੇ ਕੀ ਮਿਲਦਾ? ਇੱਕ ਸਤਿਕਾਰਿਤ ਬੁੱਢੇ ਬੰਦੇ ਤੇ ਹੱਸਣਾ ਅਤੇ ਹਰ ਗੱਲ ਵਿਅੰਗ ਨਾਲ ਕਰਨੀ ਕੋਈ ਚੰਗੀ ਗੱਲ ਹੈ? ਕਿੰਨੇ ਵਧੀਆ ਸੁਭਾਅ ਦਾ ਹੈ ਪ੍ਰਿੰਸ, ਤੇਰੀ ਵਜ੍ਹਾ ਨਾਲ ਮੈਨੂੰ ਨਾਮੋਸ਼ੀ ਹੋ ਰਹੀ ਹੈ। ਤੈਨੂੰ ਪ੍ਰਿੰਸ ਉੱਪਰ ਹੱਸਣ ਵਾਲੀ ਕਿਹੜੀ ਗੱਲ ਮਿਲ ਗਈ? ਮੈਨੂੰ ਤਾਂ ਉਸ ਵਿੱਚ ਅਜਿਹੀ ਕੋਈ ਹੱਸਣ ਵਾਲੀ ਗੱਲ ਨਹੀਂ ਦਿਸੀ। ਮੈਂ ਇਸ ਲਈ ਹੱਸਦਾ ਹਾਂ, ਉਹ ਕਿਸੇ ਨੂੰ ਨਹੀਂ ਪਛਾਣ ਰਿਹਾ। ਮੈਂ ਇਸ ਲਈ ਹੱਸਦਾ ਹਾਂ ਕਿ ਉਹ ਅਜਿਹੀਆਂ ਬੇਤੁਕੀਆਂ ਗੱਲਾਂ ਕਰ ਰਿਹਾ ਹੈ। ਇਹ ਸਾਰਾ ਕੁਝ ਉਸ ਦੀ ਉਦਾਸ ਜ਼ਿੰਦਗੀ ਦਾ ਨਤੀਜਾ ਹੈ, ਉਸ ਦੇ ਛੇ ਸਾਲ ਲੰਮੇ ਇਕਾਂਤਵਾਸ ਦਾ ਨਤੀਜਾ ਹੈ, ਉਸ ਚੰਡਾਲ ਔਰਤ ਦੇ ਦਾਬੇ ਦਾ ਨਤੀਜਾ ਹੈ। ਉਸ 'ਤੇ ਹੱਸਣਾ ਨਹੀਂ ਚਾਹੀਦਾ, ਸਗੋਂ ਉਸ 'ਤੇ ਤਾਂ ਤਰਸ ਕਰਨਾ ਚਾਹੀਦਾ ਹੈ। ਤੇਰੇ ਸਾਹਮਣੇ ਹੈ ਕਿ ਉਹ ਤਾਂ ਮੈਨੂੰ ਵੀ ਨਹੀਂ ਪਛਾਣਦਾ। ਇਹ ਸਾਡੇ ਲਈ ਸਗੋਂ ਸ਼ਰਮ ਵਾਲੀ ਗੱਲ ਹੈ। ਉਸ ਨੂੰ ਕਿਸੇ ਵੀ ਕੀਮਤ 'ਤੇ ਬਚਾਉਣਾ ਚਾਹੀਦਾ ਹੈ। ਮੈਂ ਉਸ ਨੂੰ ਵਿਦੇਸ਼ ਜਾਣ ਦਾ ਮਸ਼ਵਰਾ ਦਿੱਤਾ ਹੈ ਤਾਂ ਕਿ ਉਹ ਉਸ ਭੈੜੀ ਔਰਤ ਦੇ ਜਾਲ ਵਿੱਚੋਂ ਨਿਕਲ ਸਕੇ। ਤੁਹਾਨੂੰ ਪਤਾ ਹੈ ਸਾਨੂੰ ਉਸ ਲਈ ਕੀ ਕਰਨਾ ਚਾਹੀਦਾ ਹੈ? ਸਾਨੂੰ ਉਸ ਲਈ ਵਹੁਟੀ ਤਲਾਸ਼ ਕਰਨੀ ਚਾਹੀਦੀ ਹੈ। ਪਾਵੇਲ ਚੀਕਿਆ। ਓ ਪਾਵੇਲ, ਤੂੰ ਬੜਾ ਭੈੜਾ ਏਂ, ਸੱਚਮੁੱਚ ਤੂੰ ਬੜਾ ਭੈੜਾ ਏਂ। ਨਹੀਂ ਨਹੀਂ ਮਾਰੀਆ, ਇਸ ਵਾਰ ਮੈਂ ਸੱਚਮੁੱਚ ਸੰਜੀਦਗੀ ਨਾਲ ਆਖ ਰਿਹਾ ਹਾਂ। ਕਿਉਂ ਨਾ ਪ੍ਰਿੰਸ ਦਾ ਵਿਆਹ ਕਰਵਾ ਦਿੱਤਾ ਜਾਵੇ? ਕੀ ਇਹ ਸ਼ਾਨਦਾਰ ਵਿਚਾਰ ਨਹੀਂ ਹੈ? ਵਿਆਹ ਕਰਵਾਉਣ ਵਿੱਚ ਉਸ ਦਾ ਕੀ ਨੁਕਸਾਨ ਹੈ? ਦੂਜੇ ਪਾਸੇ ਜਿਹੜੀ ਹਾਲਤ ਵਿੱਚ ਅੱਜ-ਕੱਲ੍ਹ ਉਹ ਹੈ, ਉਸ ਵਿੱਚੋਂ ਉਸ ਨੂੰ ਇਹ ਇੱਕੋ ਕਦਮ ਹੀ ਬਾਹਰ ਕੱਢ ਸਕਦਾ ਹੈ। ਇਸ ਦਾ ਅਸਰ ਇਹ ਹੋਵੇਗਾ ਕਿ ਉਹ ਉਸ ਮਾੜੀ ਔਰਤ ਦੇ ਜਾਲ ਚੋਂ ਨਿਕਲ ਆਵੇਗਾ। ਉਹ ਆਪਣੇ ਲਈ ਕੋਈ ਕੁੜੀ ਲੱਭ ਸਕਦਾ ਹੈ, ਔਰਤ ਲੱਭ ਸਕਦਾ ਹੈ ਜਾਂ ਕੋਈ ਵਿਧਵਾ ਲੱਭ ਸਕਦਾ ਹੈ। ਵਹੁਟੀ ਉਸ ਦੇ ਮਗਰ ਜਾਂਦੀ, ਭਾਵੇਂ ਉਸ ਦੀ ਧੀ ਤੋਂ ਵੀ ਛੋਟੀ ਹੀ ਜਾਪੇ, ਪਰ ਜ਼ਰਾ ਇਹ ਸੋਚ ਕੇ ਵੇਖੋ ਕਿ ਉਸ ਨੂੰ ਮਾਣ ਸਤਿਕਾਰ ਕਿੰਨਾ ਮਿਲੇਗਾ। ਨਾਲੇ ਉਸ ਨੂੰ ਆਪਣੀ ਦੇਖਭਾਲ ਲਈ ਕੋਈ ਵੱਖਰਾ ਬੰਦਾ ਨਹੀਂ ਰੱਖਣਾ ਪਵੇਗਾ। ਉਹਦੇ ਵਾਸਤੇ ਕੋਈ ਸੋਹਣੀ ਸੁਨੱਖੀ ਵਹੁਟੀ ਲੱਭੋ, ਕਿਉਂਕਿ ਪ੍ਰਿੰਸ ਨੂੰ ਸੋਹਣੀਆਂ ਸੁਨੱਖੀਆਂ ਔਰਤਾਂ ਬੜੀਆਂ ਚੰਗੀਆਂ ਲੱਗਦੀਆਂ ਹਨ। ਵੇਖਿਆ ਸੀ ਨਾ, ਜ਼ੀਨਾ ਵੱਲ ਕਿਵੇਂ ਘੂਰ-ਘੂਰ ਕੇ ਵੇਖ ਰਿਹਾ ਸੀ।
ਪਰ ਤੁਸੀਂ ਉਸ ਲਈ ਅਜਿਹੀ ਵਹੁਟੀ ਕਿਵੇਂ ਲੱਭੋਗੇ? ਨਸਤਾਸੀਆ ਪੀਟਰੋਵਨਾ ਬੋਲੀ, ਜਿਹੜੀ ਬੜੀ ਸੁਚੇਤ ਹੋ ਕੇ ਪਾਵੇਲ ਦਾ ਸੁਝਾਅ ਸੁਣ ਰਹੀ ਸੀ। ਇਹ ਕੋਈ ਵੱਡਾ ਮਸਲਾ ਨਹੀਂ, ਤੁਸੀਂ ਆਪਣੇ ਬਾਰੇ ਵੀ ਸੋਚ ਸਕਦੇ ਹੋ। ਤੁਸੀਂ ਵੀ ਵਿਧਵਾ ਹੋ, ਸੋਹਣੇ ਸੁਨੱਖੇ ਹੋ, ਸੂਝਵਾਨ ਹੋ ਤੇ ਤੁਸੀਂ ਵਧੀਆ ਸੁਭਾਅ ਦੇ ਵੀ ਹੋ। ਤੁਸੀਂ ਉਸ ਦੀ ਸਾਂਭ ਸੰਭਾਲ ਵੀ ਚੰਗੀ ਤਰ੍ਹਾਂ ਕਰ ਸਕਦੇ ਹੋ। ਨਾਲੇ ਪ੍ਰਿੰਸ ਨਾਲ ਵਿਆਹ ਕਰਵਾਉਣ ਦਾ ਤੁਹਾਨੂੰ ਫਾਇਦਾ ਹੀ ਫਾਇਦਾ ਹੈ। ਉਸ ਭੈੜੀ ਜਿਹੀ ਔਰਤ ਨੂੰ ਭਜਾ ਦਿਓ ਤੇ ਪ੍ਰਿੰਸ ਦੇ ਨਾਲ ਵਿਦੇਸ਼ ਯਾਤਰਾ ਦਾ ਆਨੰਦ ਲਵੋ। ਇਸ ਬੁੱਢੇ ਨੇ ਤਾਂ ਸਾਲ ਕੁ ਦੇ ਅੰਦਰ ਅੰਦਰ ਚਲਾਣਾ ਕਰ ਜਾਣਾ ਹੈ। ਫਿਰ ਇਸ ਦੀ ਸਾਰੀ ਜਾਇਦਾਦ ਤੁਹਾਡੀ ਹੋ ਜਾਵੇਗੀ ਤੇ ਤੁਹਾਡੀ ਸ਼ਹਿਜ਼ਾਦੀਆਂ ਵਰਗੀ ਸ਼ਾਨ ਹੋਵੇਗੀ। ਫਿਰ ਭਾਵੇਂ ਕਿਸੇ ਜਵਾਨ ਸ਼ਹਿਜ਼ਾਦੇ ਜਾਂ ਗਵਰਨਰ ਨਾਲ ਨਵੇਂ ਸਿਰੇ ਤੋਂ ਵਿਆਹ ਕਰਵਾ ਲੈਣਾ। ਹਾਏ ਰੱਬਾ, ਮੈਂ ਤੁਹਾਡੀ ਗੱਲ ਤਾਂ ਬੜੀ ਕਮਾਲ ਦੀ ਹੈ। ਹਾਏ ਰੱਬਾ, ਮੈਂ ਤੁਹਾਡੀ ਗੱਲ ਤਾਂ ਬੜੀ ਕਮਾਲ ਦੀ ਹੈ। ਜੇ ਪ੍ਰਿੰਸ ਮੇਰੇ ਅੱਗੇ ਸ਼ਾਦੀ ਦਾ ਸੁਝਾਅ ਰੱਖੇਗਾ ਤਾਂ ਮੈਂ ਝੱਟ ਹਾਂ ਆਖ ਦਿਆਂਗੀ। ਉਸ ਵਿਧਵਾ ਔਰਤ ਨੇ ਆਪਣੀਆਂ ਕਾਲੀਆਂ ਅੱਖਾਂ ਮਟਕਾਉਂਦਿਆਂ ਕਿਹਾ, ਉਂਝ ਹੈ ਇਹ ਸਾਰਾ ਕੁਝ ਬਕਵਾਸ ਹੀ। ਬਕਵਾਸ? ਕੋਈ ਬਕਵਾਸ ਨਹੀਂ। ਮੇਰੇ ਨਾਲ ਸ਼ਰਤ ਲਾ ਲਓ, ਜੇ ਸ਼ਾਮ ਤੱਕ ਤੁਹਾਡੀ ਮੰਗਣੀ ਨਾ ਕਰਵਾ ਦਿਆਂ ਤਾਂ ਮੇਰੀ ਛੋਟੀ ਉਂਗਲੀ ਕੱਟ ਦੇਣਾ। ਮੇਰੇ ਲਈ ਦੁਨੀਆ ਵਿੱਚ ਅੰਕਲ ਨੂੰ ਰਜ਼ਾਮੰਦ ਕਰਨ ਨਾਲੋਂ ਸੌਖੀ ਚੀਜ਼ ਹੋਰ ਕੋਈ ਨਹੀਂ। ਮੈਂ ਕੁਝ ਵੀ ਆਖ ਦੇਵਾਂ, ਉਹ ਹਮੇਸ਼ਾ ਹਾਂ ਹੀ ਆਖਣਗੇ। ਤੁਸੀਂ ਗੱਲਾਂ-ਗੱਲਾਂ 'ਚ ਅੰਦਾਜ਼ਾ ਲਾ ਹੀ ਲਿਆ ਹੋਵੇਗਾ। ਅਸੀਂ ਉਸ ਦੀ ਸ਼ਾਦੀ ਕਰਵਾ ਦਿਆਂਗੇ, ਕਿਉਂਕਿ ਉਸ ਦੀ ਸ਼ਾਦੀ ਵਿੱਚ ਉਸ ਦਾ ਵੀ ਫਾਇਦਾ ਹੈ ਤੇ ਤੁਹਾਡਾ ਵੀ। ਉਸ ਦੀ ਜਿੰਨੀ ਕੁ ਜ਼ਿੰਦਗੀ ਹੈ ਵਧੀਆ ਨਿਕਲ ਜਾਵੇਗੀ ਅਤੇ ਤੁਹਾਨੂੰ ਸਾਰਾ ਕੁਝ ਮਿਲ ਜਾਵੇਗਾ। ਜ਼ਰਾ ਸੋਚ ਕੇ ਦੱਸੋ ਨਸਤਾਸੀਆ ਪੇਟਰੋਵਨਾ, ਕਿ ਤੁਹਾਨੂੰ ਸ਼ਾਨੋ ਸ਼ੌਕਤ ਤੇ ਸ਼ਾਨਦਾਰ ਕੱਪੜੇ ਚੰਗੇ ਨਹੀਂ ਲੱਗਦੇ? ਪਾਵੇਲ ਦੇ ਸੁਝਾਅ ਨੇ ਤਾਂ ਜਿਵੇਂ ਉਸ ਵਿਧਵਾ ਨਸਤਾਸੀਆ ਦਾ ਦਿਮਾਗ ਹੀ ਘੁਮਾ ਕੇ ਰੱਖ ਦਿੱਤਾ। ਇਸ ਮਸ਼ਵਰੇ ਨਾਲ ਉਸ ਦੇ ਮੂੰਹ ਵਿੱਚ ਪਾਣੀ ਆ ਗਿਆ। ਲਾਲਚ ਨੇ ਉਸ ਲਈ ਸਹੀ ਅਤੇ ਗਲਤ ਦੇ ਸਾਰੇ ਫਰਕ ਮਿਟਾ ਦਿੱਤੇ। ਮੈਂ ਜਾਣਦੀ ਹਾਂ ਕਿ ਇਸ ਵੇਲੇ ਮੇਰੇ ਹਾਲਾਤ ਠੀਕ ਨਹੀਂ। ਕੀ ਮੈਂ ਇਹਨਾਂ ਕੱਪੜਿਆਂ ਵਿੱਚ ਰਸੋਈ 'ਚ ਕੰਮ ਕਰਨ ਵਾਲੀ ਕੋਈ ਨੌਕਰਾਣੀ ਜਾਪਦੀ ਹਾਂ? ਇਸ ਵੇਲੇ ਤੱਕ ਮਾਰੀਆ ਆ ਕੇ ਚੁੱਪਚਾਪ ਆਪਣੀ ਕੁਰਸੀ ਤੇ ਬੈਠ ਗਈ ਸੀ। ਉਸ ਦੇ ਚਿਹਰੇ ਤੇ ਅਜੀਬ ਤਰ੍ਹਾਂ ਦੇ ਪ੍ਰਭਾਵ ਸਨ। ਮੈਂ ਗਲਤ ਨਹੀਂ ਹੋਵਾਂਗਾ ਜੇ ਮੈਂ ਇਹ ਆਖ ਦੇਵਾਂ ਕਿ ਉਹ ਪਾਵੇਲ ਦਾ ਇੱਕ ਅਜੀਬ ਜਿਹਾ ਮਸ਼ਵਰਾ ਸੁਣ ਕੇ ਡਰ ਗਈ ਸੀ। ਉਹ ਪੂਰੀ ਤਰ੍ਹਾਂ ਨਾਲ ਹੜਬੜਾ ਚੁੱਕੀ ਸੀ। ਆਖਰ ਉਸਨੇ ਆਪਣੇ ਆਪ ਨੂੰ ਸੰਭਾਲਿਆ ਅਤੇ ਬੋਲੀ, ਉਂਝ ਤਾਂ ਇਹ ਮਸ਼ਵਰਾ ਬੜਾ ਵਧੀਆ ਜਾਪਦਾ ਹੈ, ਪਰ ਇਹ ਬੜੀ ਬੇਹੁਦਾ ਜਿਹੀ ਸੋਚ ਹੈ ਤੇ ਪੂਰੀ ਤਰ੍ਹਾਂ ਨਾਲ ਸਾਡੇ ਵਿਸ਼ੇ ਤੋਂ ਬਾਹਰ ਦੀ ਗੱਲ ਹੈ। ਉਸਨੇ ਕੁਝ ਪਲ ਰੁਕ ਕੇ ਆਪਣੀ ਗੱਲ ਦਾ ਅਸਰ ਜਾਂਚਣ ਲਈ ਇੱਧਰ-ਉੱਧਰ ਵੇਖਿਆ। ਕਿਉਂ, ਕਿਉਂ ਮੇਰੀ ਚੰਗੀ ਮਾਰੀਆ, ਇਹ ਬੜੀ ਬੇਹੁਦਾ ਜਿਹੀ ਸੋਚ ਕਿਵੇਂ ਹੈ ਤੇ ਕਿਵੇਂ ਇਹ ਪੂਰੀ ਤਰ੍ਹਾਂ ਨਾਲ ਸਾਡੇ ਵਿਸ਼ੇ ਤੋਂ ਬਾਹਰ ਦੀ ਗੱਲ ਹੈ?
ਕਾਰਨ ਇਹ ਹੈ ਪਾਵੇਲ, ਤੁਸੀਂ ਵੀ ਮੇਰੇ ਮਹਿਮਾਨ ਹੋ ਤੇ ਪ੍ਰਿੰਸ ਵੀ ਮੇਰਾ ਮਹਿਮਾਨ ਹੈ। ਪਰ ਮੈਂ ਕਿਸੇ ਨੂੰ ਵੀ ਮੇਰੇ ਰੁਤਬੇ ਅਤੇ ਮਾਣ ਮਰਿਆਦਾ ਪ੍ਰਤੀ ਸਤਿਕਾਰ ਭੁੱਲਣ ਦੀ ਇਜਾਜ਼ਤ ਨਹੀਂ ਦਿਆਂਗੀ। ਮੈਂ ਤੁਹਾਡੇ ਸ਼ਬਦਾਂ ਨੂੰ ਸਿਰਫ ਇੱਕ ਮਜ਼ਾਕ ਸਮਝਾਂਗੀ, ਹੋਰ ਕੁਝ ਨਹੀਂ। ਲਓ, ਪ੍ਰਿੰਸ ਹੋਰੀਂ ਵੀ ਆ ਗਏ। ਲਓ, ਮੈਂ ਆ ਗਿਆ, ਬੁੱਢਾ ਪ੍ਰਿੰਸ ਆਉਂਦਿਆਂ ਹੀ ਬੋਲਿਆ। ਇਹ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਅੱਜ ਮੈਨੂੰ ਬਹੁਤ ਸਾਰੇ ਵਿਚਾਰ ਸੁੱਝ ਰਹੇ ਹਨ। ਕਦੇ-ਕਦੇ ਕੋਈ ਵੀ ਵਿਚਾਰ ਨਹੀਂ ਸੁੱਝਦਾ। ਅਚਰਜ ਹੈ। ਇਹ ਸ਼ਾਇਦ ਤੁਹਾਡੇ ਅੱਜ ਵਾਲੇ ਹਾਦਸੇ ਦਾ ਅਸਰ ਹੈ ਅੰਕਲ। ਤੁਹਾਡੀਆਂ ਦਿਮਾਗ ਦੀਆਂ ਨਾੜੀਆਂ ਹਿੱਲ ਗਈਆਂ ਹਨ। ਹਾਂ ਹਾਂ, ਮੈਂ ਵੀ ਇਹੀ ਸੋਚਦਾ ਮੈਂ ਇਹ ਵੀ ਸੋਚਦਾ ਹਾਂ ਕਿ ਕੁੱਲ ਮਿਲਾ ਕੇ ਇਸ ਹਾਦਸੇ ਦਾ ਮੈਨੂੰ ਫਾਇਦਾ ਹੀ ਹੋਇਆ ਹੈ। ਇਸ ਵਾਸਤੇ ਮੈਂ ਆਪਣੇ ਕੋਚਵਾਨ ਨੂੰ ਮਾਫ਼ ਕਰ ਦਿੱਤਾ ਹੈ। ਇਹ ਸੋਚ ਸਮਝ ਕੇ ਕੀਤੀ ਗਈ ਮੇਰੀ ਜਾਨ ਲੈਣ ਦੀ ਕੋਸ਼ਿਸ਼ ਨਹੀਂ ਸੀ, ਸਗੋਂ ਕੁਦਰਤੀ ਤੌਰ ਤੇ ਹੋਇਆ ਇੱਕ ਹਾਦਸਾ ਸੀ। ਪਹਿਲਾਂ ਵੀ ਉਸ ਨੂੰ ਇਸ ਵਾਰ ਸਜ਼ਾ ਮਿਲ ਚੁੱਕੀ ਹੈ, ਜਦੋਂ ਮੈਂ ਉਸ ਦੀ ਦਾੜ੍ਹੀ ਮੁਨਵਾ ਦਿੱਤੀ ਸੀ। ਦਾੜ੍ਹੀ ਮੁੰਨ ਦਿੱਤੀ ਗਈ ਸੀ। ਕਿੱਥੇ ਅੰਕਲ, ਉਸ ਦੀ ਦਾੜ੍ਹੀ ਤਾਂ ਕਿਸੇ ਜਰਮਨ ਬੰਦੇ ਵਾਂਗ ਪੂਰੀ ਲੰਮੀ ਹੈ। ਉਸ ਦੀ ਜਰਮਨਾਂ ਵਰਗੀ ਇਹ ਲੰਮੀ ਦਾੜ੍ਹੀ ਨਕਲੀ ਹੈ। ਅਸਲ ਵਿੱਚ ਮੈਂ ਜਦੋਂ ਆਪਣੇ ਲਈ ਵਿੱਗ ਤੇ ਮੁੱਛਾਂ ਦਾ ਆਰਡਰ ਕੀਤਾ ਤਾਂ ਉਹਨਾਂ ਕੋਲ ਕੋਚਵਾਨ ਦੀ ਨਕਲੀ ਦਾੜ੍ਹੀ ਵੇਖੀ, ਜੋ ਵੇਖਣ ਨੂੰ ਬੜੀ ਸੋਹਣੀ ਸੀ ਤੇ ਸਸਤੀ ਵੀ ਸੀ। ਮੈਂ ਉਹ ਦਾੜ੍ਹੀ ਵੀ ਖਰੀਦ ਲਈ, ਪਰ ਮੇਰੇ ਕੋਚਵਾਨ ਦੇ ਤਾਂ ਪਹਿਲਾਂ ਹੀ ਦਾੜ੍ਹੀ ਸੀ। ਇਸ ਲਈ ਮੈਂ ਉਸ ਦੀ ਅਸਲੀ ਦਾੜ੍ਹੀ ਮੁਨਵਾ ਦਿੱਤੀ ਤੇ ਉਸ ਨੂੰ ਨਕਲੀ ਦਾੜ੍ਹੀ ਪਹਿਨਾ ਦਿੱਤੀ। ਸਿਧਾਂਤਕ ਤੌਰ ਤੇ ਤਾਂ ਇਹ ਕੁਦਰਤ ਤੋਂ ਅੱਗੇ ਦੀ ਗੱਲ ਹੈ ਅੰਕਲ। ਹਾਂ ਹਾਂ, ਇੰਜ ਹੀ ਹੈ। ਜਦੋਂ ਅਸੀਂ ਉਸ ਦੀ ਦਾੜ੍ਹੀ ਮੁਨਵਾਈ ਤਾਂ ਉਹ ਵਿਚਾਰਾ ਇੰਨਾ ਦੁਖੀ ਹੋਇਆ ਜਿਵੇਂ ਅਸੀਂ ਉਸ ਦੀ ਸਭ ਤੋਂ ਕੀਮਤੀ ਚੀਜ਼ ਖੋਹ ਲਈ ਹੋਵੇ। ਪਰ ਹੁਣ ਸਾਨੂੰ ਚੱਲਣਾ ਚਾਹੀਦਾ ਹੈ ਮੇਰੇ ਬੱਚੇ। ਮੇਰੀ ਇੱਛਾ ਹੈ ਪ੍ਰਿੰਸ ਕਿ ਤੁਸੀਂ ਗਵਰਨਰ ਨੂੰ ਜ਼ਰੂਰ ਮਿਲ ਕੇ ਜਾਓ। ਉਹ ਬਸ ਆ ਹੀ ਰਹੇ ਹਨ। ਮਾਰੀਆ ਕੁਝ ਨਾਰਾਜ਼ਗੀ ਜਿਹੀ ਨਾਲ ਬੋਲੀ। ਤੁਸੀਂ ਮੇਰੇ ਮਹਿਮਾਨ ਹੋ ਪ੍ਰਿੰਸ, ਤੁਸੀਂ ਸਾਰੇ ਦਿਨ ਲਈ ਮੇਰੇ ਪਰਿਵਾਰ ਦੇ ਮੈਂਬਰ ਹੋ। ਉਂਝ ਇਸ ਸ਼ਹਿਰ ਦੇ ਲੋਕਾਂ ਬਾਰੇ ਮੈਂ ਕੋਈ ਟਿੱਪਣੀ ਨਹੀਂ ਕਰਾਂਗੀ। ਸ਼ਾਇਦ ਤੁਸੀਂ ਅੰਨਾ ਨਿਕੋਲਾਯੇਵਨਾ ਦੇ ਘਰ ਜਾਣ ਬਾਰੇ ਸੋਚ ਰਹੇ ਹੋ। ਮੈਂ ਤੁਹਾਨੂੰ ਜਾਣੋਂ ਨਹੀਂ ਰੋਕਾਂਗੀ, ਪਰ ਨਾਲ ਦੀ ਨਾਲ ਮੈਨੂੰ ਇਹ ਵੀ ਯਕੀਨ ਹੈ ਕਿ ਸਮਾਂ ਆਪੇ ਸਭ ਕੁਝ ਸਪਸ਼ਟ ਕਰ ਦੇਵੇਗਾ। ਇੱਕ ਗੱਲ ਯਾਦ ਰੱਖਣਾ ਪਿਆਰੇ ਪ੍ਰਿੰਸ, ਕਿ ਅੱਜ ਸਾਰੇ ਦਿਨ ਵਾਸਤੇ ਤੁਹਾਡੀ ਭੈਣ ਵੀ ਹਾਂ, ਤੁਹਾਡੀ ਨਰਸ ਵੀ ਹਾਂ, ਤੁਹਾਡੀ ਗਾਈਡ ਵੀ ਹਾਂ। ਤੁਸੀਂ ਇਹਨਾਂ ਲੋਕਾਂ ਨੂੰ ਓਨਾ ਨਹੀਂ ਜਾਣਦੇ ਜਿੰਨਾ ਮੈਂ ਜਾਣਦੀ ਹਾਂ। ਸਮਾਂ ਇਸ ਗੱਲ ਦੀ ਤਸਦੀਕ ਕਰ ਦੇਵੇਗਾ ਕਿ ਤੁਸੀਂ ਇਹਨਾਂ ਲੋਕਾਂ ਨੂੰ ਪੂਰੀ ਤਰ੍ਹਾਂ ਨਹੀਂ ਜਾਣਦੇ।
ਮੇਰੇ ਤੇ ਭਰੋਸਾ ਰੱਖੋ ਮਾਰੀਆ, ਪਾਵੇਲ ਨੇ ਕਿਹਾ, ਮੈਂ ਬਿਲਕੁਲ ਉਸੇ ਤਰ੍ਹਾਂ ਕਰਾਂਗਾ ਜਿਸ ਦਾ ਵਾਅਦਾ ਮੈਂ ਤੁਹਾਡੇ ਨਾਲ ਕੀਤਾ ਹੈ। ਅੱਛਾ, ਪਰ ਤੂੰ ਤਾਂ ਆਪ ਹੀ ਕਿਸੇ ਪੌਣ ਕੁੱਕੜ ਤੋਂ ਘੱਟ ਨਹੀਂ। ਮੈਂ ਤੇਰੇ ਤੇ ਕਿਵੇਂ ਯਕੀਨ ਕਰ ਸਕਦੀ ਹਾਂ? ਮੈਂ ਰਾਤ ਦੇ ਖਾਣੇ ਤੇ ਤੁਹਾਡੀ ਉਡੀਕ ਕਰਾਂਗੀ। ਪ੍ਰਿੰਸ, ਅਸੀਂ ਜਲਦੀ ਖਾਣਾ ਖਾ ਲੈਂਦੇ ਹਾਂ। ਮੈਨੂੰ ਇਸ ਗੱਲ ਦਾ ਬੜਾ ਅਫਸੋਸ ਹੈ ਕਿ ਅੱਜ ਵਰਗੇ ਸ਼ਾਨਦਾਰ ਮੌਕੇ ਤੇ ਮੇਰੇ ਪਤੀ ਤੁਹਾਨੂੰ ਮਿਲ ਨਹੀਂ ਸਕਣਗੇ। ਉਹ ਕਿਸੇ ਜ਼ਰੂਰੀ ਕੰਮ ਸ਼ਹਿਰੋਂ ਬਾਹਰ ਗਏ ਹੋਏ ਹਨ। ਉਹਨਾਂ ਨੇ ਤੁਹਾਨੂੰ ਮਿਲ ਕੇ ਕਿੰਨਾ ਖੁਸ਼ ਹੋਣਾ ਸੀ। ਉਹ ਤੁਹਾਡੀ ਬੜੀ ਇੱਜ਼ਤ ਕਰਦੇ ਹਨ, ਪ੍ਰਿੰਸ। ਤੇਰਾ ਪਤੀ ਤਾਂ ਕੀ ਤੇਰਾ ਕੋਈ ਪਤੀ ਵੀ ਹੈ? ਬੁੱਢੇ ਪ੍ਰਿੰਸ ਨੇ ਹੈਰਾਨ ਹੁੰਦਿਆਂ ਪੁੱਛਿਆ। ਓਹੋ ਪ੍ਰਿੰਸ, ਤੁਸੀਂ ਵੀ ਕਿੰਨੇ ਭੁਲੱਕੜ ਹੋ। ਜਾਪਦਾ ਹੈ ਕਿ ਤੁਸੀਂ ਆਪਣਾ ਅਤੀਤ ਪੂਰੀ ਤਰ੍ਹਾਂ ਨਾਲ ਭੁੱਲ ਚੁੱਕੇ ਹੋ। ਮੇਰੇ ਪਤੀ ਆਫਾਨਾਸੀ ਮੈਟਵੇਯੇਵਿਚ, ਉਹ ਤੁਹਾਨੂੰ ਜ਼ਰੂਰ ਯਾਦ ਹੋਣੇ ਚਾਹੀਦੇ ਹਨ। ਤੁਸੀਂ ਉਹਨਾਂ ਨੂੰ ਕਿੰਨੀ ਵਾਰ ਵੇਖਿਆ ਹੋਵੇਗਾ। ਕੀ ਤੁਹਾਨੂੰ ਯਾਦ ਨਹੀਂ? ਆਫਾਨਾਸੀ ਮੈਟਵੇਯੇਵਿਚ। ਆਫਾਨਾਸੀ, ਬਹੁਤ ਵਧੀਆ। ਤਾਂ ਤੇਰੇ ਕੋਲ ਕੋਈ ਇਸ ਨਾਂ ਦਾ ਪਤੀ ਵੀ ਹੈ? ਮੈਨੂੰ ਇੱਕ ਵਿਅੰਗ ਨਾਟਕ ਦੀਆਂ ਦੋ ਸਤਰਾਂ ਯਾਦ ਆ ਗਈਆਂ। ਪਤੀ ਬੈਠਾ ਇੱਥੇ ਤੇ ਪਤਨੀ ਟਵੇਰੇ। ਕਿੰਨੀਆਂ ਸੁੰਦਰ ਲਾਈਨਾਂ ਹਨ, ਨਾਲੇ ਲੈਅ ਵੀ ਪੂਰੀ। ਇੱਕ ਨਾਟਕ ਵੀ ਵਧੀਆ ਸੀ। ਬੰਦਾ ਇੱਥੇ ਬੈਠਾ ਹੈ ਤੇ ਪਤਨੀ ਟਵੇਰੇ ਸ਼ਹਿਰ ਵਿੱਚ ਤੁਰੀ ਫਿਰਦੀ ਹੈ। ਤੇ ਮੈਂ ਕੀ ਗੱਲ ਕਰ ਰਿਹਾ ਸੀ ਭਲਾ? ਚਲੋ ਛੱਡੋ, ਆਪਾਂ ਚੱਲੀਏ ਬੇਟਾ। ਜਾਂਦਿਆਂ ਜਾਂਦਿਆਂ ਬੁੱਢੇ ਪ੍ਰਿੰਸ ਨੇ ਪਹਿਲਾਂ ਮਾਰੀਆ ਨੂੰ ਫਰੈਂਚ ਵਿੱਚ ਅਲਵਿਦਾ ਮੈਡਮ ਆਖਿਆ ਅਤੇ ਫਿਰ ਜੀਨਾ ਵੱਲ ਮੁੜਿਆ ਤੇ ਫਰੈਂਚ ਵਿੱਚ ਬੋਲਿਆ, ਅਲਵਿਦਾ ਦਿਲਕਸ਼ ਜਵਾਨ ਕੁੜੀਏ। ਤੇ ਨਾਲ ਹੀ ਪ੍ਰਿੰਸ ਨੇ ਜੀਨਾ ਵੱਲ ਵੇਖ ਕੇ ਬੁੱਲ੍ਹਾਂ ਤੇ ਦੋ ਉਂਗਲਾਂ ਉਛਾਲ ਕੇ ਫਲਾਈਂਗ ਕਿਸ ਦਿੱਤਾ। ਡਿਨਰ ਵੇਲੇ ਵਾਪਸ ਆ ਜਾਇਓ ਪ੍ਰਿੰਸ, ਭੁੱਲਿਓ ਨਾ, ਛੇਤੀ ਵਾਪਸ ਆ ਜਾਇਓ, ਮਾਰੀਆ ਅਲੈਗਜ਼ੈਂਡਰੋਵਨਾ ਨੇ ਪਿੱਛੋਂ ਉੱਚੀ ਆਵਾਜ਼ ਵਿੱਚ ਕਿਹਾ। ਧੰਨਵਾਦ ਜੀ। ਇਹ ਨਾਵਲ ਆਪ ਜੀ ਨੂੰ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਇਸੇ ਤਰ੍ਹਾਂ ਦੇ ਹੋਰ ਨਾਵਲ ਤੇ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।